ਉਹ ਏਦਾਂ ਹੀ ਆਣ ਦਿਓ, ਠਹਿਰ ਜਾਓ, ਮੇਰੀ ਵਾਰੀ।
ਹੁਣ ਤੇਰੀ ਗੱਲ ਪੱਕੀ ਕਰ।
ਆਜੋ ਆਜੋ ਕੋਟਲੀ ਸਾਹਿਬ, ਆਜੋ, ਵਿੱਚ ਹੀ ਆਜੋ।
ਹੋ ਗਿਆ।
ਅਰੇ ਕਰਾਓ ਤਾਂ ਸਹੀ ਸਰ, ਜਲੰਧਰ ਦਾ ਹੀ ਕੇਕ ਕੱਟਦਾ ਸਾਡਾ ਚੰਨੀ ਜਲੰਧਰ।
ਇਹ ਜਲੰਧਰ ਤੋਂ ਜਿਹੜੇ ਸਾਡੇ ਆਪਣੇ ਵੈਲ ਵਿਸ਼ਰ ਹੈ, ਕਾਂਗਰਸ ਦੇ ਤਕੜੇ ਲੀਡਰ ਹੈ, ਉਹ ਕੇਕ ਲੈ ਕੇ ਆਏ ਆ ਮੇਰੇ ਜਨਮ ਦਿਨ ਤੇ। ਮੈਂ ਇਹਨਾਂ ਨੂੰ ਵੀ ਬਹੁਤ ਵਧਾਈ ਦਿੰਦਾ ਤੇ ਉਹਨਾਂ ਦਾ ਬਹੁਤ ਧੰਨਵਾਦ।
ਮਾਣ ਤਾਣ ਕਰੋਗੇ? ਹੁਣ ਜਲੰਧਰ ਸ਼ਿਫਟ ਹੋ ਰਹੇ ਹੋ ਜੀ ਫਿਰ?
ਮੈਂ ਕਹਿੰਦਾ ਜੀ, ਇਹ ਤਾਂ ਅਸੀਂ ਤਾਂ ਨਾਲ ਹੀ ਆ ਹਮੇਸ਼ਾ ਤੁਹਾਡੇ।
ਤਾਂ ਬਿਲਕੁਲ ਦੇਖੋ ਕੋਟਲੀ ਸਾਹਿਬ, ਹੁਣ
ਹਾਂਜੀ ਹਾਂਜੀ।
ਹੁਣ ਖੁਸ਼ ਹੋ ਸਾਡਾ ਚੰਨੀ ਜਲੰਧਰ?
ਇਹ ਅਸੀਂ ਤਾਂ ਉਹਨਾਂ ਦੇ ਜਨਮ ਦਿਨ ਦੇ ਉੱਤੇ ਬਹੁਤ ਖੁਸ਼ੀਆਂ ਲੈ ਕੇ ਆਏ ਆ ਤੇ ਸਾਨੂੰ ਹੋਰ ਵੀ ਖੁਸ਼ੀਆਂ ਮਿਲਣ ਤੇ ਫਿਰ ਇਦਾਂ ਹੀ ਕੇਕ ਕੱਟੀਏ।
ਚਲੋ।
ਸਰ, ਇੱਕ
ਅਸੀਂ ਵੀ।